DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਜਲੰਧਰ ਵੈਸਟ ਦੀਆਂ ਜ਼ਿਮਨੀ ਚੋਣਾਂ ਨੂੰ ਮਹਿਜ ਕੁਝ ਹੀ ਦਿਨ ਬਚੇ ਨੇ ਤਾਂ 8 ਤਰੀਕ ਨੂੰ ਪ੍ਰਚਾਰ ਹੈ ਉਹ ਥੰਮ ਜਾਏਗਾ। ਤਾਂ ਉਸ ਤੋਂ ਪਹਿਲਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਹੈ ਲਗਾਇਆ ਜਾ ਰਿਹਾ ਹੈ। ਤਾਂ ਜਿੱਥੇ ਵੱਖ-ਵੱਖ ਸਟਾਰ ਪ੍ਰਚਾਰਕ ਪਹੁੰਚੇ ਹੋਏ ਨੇ ਵੱਖ-ਵੱਖ ਪਾਰਟੀਆਂ ਤੋਂ, ਤਾਂ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ, ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਫਿਲਮੀ ਅਦਾਕਾਰ ਪਹੁੰਚੇ ਹੋਏ ਨੇ। ਤਾਂ ਜੇਕਰ ਪ੍ਰਵਾਸੀਆਂ ਦੀ ਗੱਲ ਕਰੀਏ, ਜਲੰਧਰ ਵੈਸਟ ਦੇ ਵਿੱਚ ਕੁੱਲ ਵੋਟ 1.75 ਲੱਖ ਹੈ, ਜਿਹਦੇ ਵਿੱਚੋਂ 30,000 ਵੋਟ ਜਿਹੜੀ ਕਿ ਪ੍ਰਵਾਸੀ ਵੋਟ ਹੈ। ਤਾਂ ਪ੍ਰਵਾਸੀ ਵੋਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਭੋਜਪੁਰੀ ਕਲਾਕਾਰ ਨਿਰੂਆ ਦਾ ਪ੍ਰੋਗਰਾਮ ਹੈ ਜਿਹੜਾ ਕਿ ਰੱਖਿਆ ਗਿਆ ਜਲੰਧਰ ਵੈਸਟ ਦੇ ਵਿੱਚ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਰਿੰਕੂ ਜੀ ਮੌਜੂਦ ਨੇ। ਸੁਸ਼ੀਲ ਜੀ, ਕਿਵੇਂ ਦੇਖਦੇ ਹੋ, ਜੇਕਰ ਜਲੰਧਰ ਵੈਸਟ ਦੀ ਗੱਲ ਕਰੀਏ ਤਾਂ ਕਰੀਬ 1.75 ਲੱਖ ਵੋਟ ਹੈ, ਜਿਹਦੇ ਵਿੱਚੋਂ 30,000 ਵੋਟ ਇਕੱਲੀ ਪ੍ਰਵਾਸੀਆਂ ਦੀ ਹੈ। ਪ੍ਰਵਾਸੀਆਂ ਦੀ ਵੋਟ ਨੂੰ ਖਿੱਚਣ ਦੇ ਲਈ ਪ੍ਰਵਾਸੀ ਕਲਾਕਾਰ ਬੁਲਾਏ ਜਾ ਰਹੇ ਨੇ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਹੈ?
ਪਹਿਲੇ ਤਾਂ ਮੈਂ DainikSavera TV ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇੱਥੇ ਕਵਰੇਜ ਕਰਨ ਲਈ ਆਏ ਹੋ। ਜਲੰਧਰ ਵੈਸਟ ਦੇ ਵਿੱਚ ਉੱਤਰ ਪ੍ਰਦੇਸ਼, ਬਿਹਾਰ ਤੋਂ ਰਹਿਣ ਵਾਲੇ ਸਾਡੇ ਲੋਕ, ਭਾਰਤ ਵਾਸੀ ਜਿਹੜੇ ਪੰਜਾਬ 'ਚ ਆਪਣੇ ਕਿੱਤੇ ਲਈ, ਕੰਮਕਾਰ ਲਈ ਇੱਥੇ ਆਏ ਆ ਔਰ ਹੁਣ ਇੱਥੇ ਦੇ ਵਸਨੀਕ ਬਣ ਚੁੱਕੇ ਆ, ਜਿਨ੍ਹਾਂ ਦੀਆਂ ਵੋਟਾਂ ਇੱਥੇ ਨੇ, ਅੱਜ ਉਹਨਾਂ ਦੇ ਵਿੱਚ ਉਹਨਾਂ ਦੇ ਹਰਮਨ ਪਿਆਰੇ ਕਲਾਕਾਰ ਨੇਤਾ ਦਿਨੇਸ਼ ਯਾਦਵ ਨਰੂਆ ਜੀ ਜਲੰਧਰ ਆ ਰਹੇ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਕਰਮਠ ਕਾਰਜਕਰਤਾ ਵੀ ਅੱਜ ਉਹਨਾਂ ਨਾਲ ਰੂਬਰੂ ਹੋਣਗੇ। ਉਹਨਾਂ ਨੂੰ ਲੈ ਕੇ ਅੱਜ ਦਾ ਇੱਥੇ ਜਿਹੜਾ ਕਾਰਜਕ੍ਰਮ ਜਿਹੜਾ ਆਪਾਂ ਰੱਖਿਆ ਹੈ।
ਪ੍ਰਵਾਸੀਆਂ ਦੀ ਕੀ ਕੋਈ ਮੰਗਾਂ ਵੀ ਨੇ? ਪ੍ਰਵਾਸੀਆਂ ਦੇ ਤੁਹਾਡੇ ਤੋਂ ਕੋਈ ਮੰਗਾਂ ਰੱਖੀਆਂ ਗਈਆਂ ਨੇ ਵੀ ਕੀ ਮੰਗਾਂ ਨੇ ਉਹਨਾਂ ਦੀਆਂ?
ਦੇਖੋ, ਜਲੰਧਰ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤਾਂ ਪ੍ਰਵਾਸੀਆਂ ਦੀ ਸਭ ਤੋਂ ਵੱਡੀ ਜਿਹੜੀ ਮੰਗ ਹੈ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਹੈ, ਕਿਉਂਕਿ ਜਦੋਂ ਲੋਕ ਸਭਾ ਚੋਣਾਂ ਵੀ ਆ ਉਦੋਂ ਵੀ ਆਵਾਜ਼ ਬੜੀ ਪ੍ਰਵਾਸੀ ਲੀਡਰਾਂ ਵੱਲੋਂ ਚੱਕੀ ਗਈ ਕਿ ਜਦੋਂ ਵੀ ਅਸੀਂ ਜਿਹੜੇ ਪ੍ਰਵਾਸੀ ਲੋਕ ਕੰਮ ਕਾਰ ਕਰਕੇ ਘਰਾਂ ਨੂੰ ਵਾਪਸ ਆਉਂਦੇ ਤਾਂ ਲੁੱਟ ਖੋਹ ਹੁੰਦੀ ਹੈ, ਉਹਨਾਂ ਦੇ ਮੋਬਾਈਲ ਖੋਹੇ ਜਾਂਦੇ, ਉਹਨਾਂ ਨੂੰ ਚੋਟ ਮਾਰੀ ਜਾਂਦੀ ਹੈ। ਸੋ ਪੰਜਾਬ ਸਰਕਾਰ ਜਿਹਨੇ ਇਹ ਕਿਹਾ ਸੀ ਕਿ ਬਦਲਾਵ ਲੈ ਕੇ ਆਵਾਂਗੇ, ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਾ ਕਾਇਮ ਰੱਖਾਂਗੇ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਗੇ, ਮਗਰ ਉਹਦੇ ਵਿੱਚ ਸਰਕਾਰ ਬਿਲਕੁਲ ਵਿਫਲ ਹੋਈ ਹੈ। ਔਰ ਅੱਜ ਸੀਐਮ ਸਾਹਿਬ ਵੀ ਜਲੰਧਰ ਵੈਸਟ ਦੇ ਵਿੱਚ ਬੈਠੇ ਹੈ ਔਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਕਿਤੇ ਵੀ ਲਾਅ ਐਂਡ ਆਰਡਰ ਜਿਹੜਾ ਆ ਉਹ ਠੀਕ ਹੈ। ਅੱਜ ਦੀ ਗੱਲ ਕਰੀਏ ਤਾਂ ਜੋ ਲੁਧਿਆਣੇ ਦੇ ਵਿੱਚ ਕਿੱਦਾਂ ਉੱਥੇ ਇੱਕ ਵਿਅਕਤੀ ਦੇ ਉੱਤੇ ਤਲਵਾਰਾਂ ਮਾਰੀਆਂ ਗਈਆਂ। ਸੋ ਇਹ ਬਹੁਤ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਮਿਹਨਤਕਸ਼ ਲੋਕ ਨੇ ਸਾਰੇ, ਜਿਨ੍ਹਾਂ ਨੇ ਪੰਜਾਬ ਦੀ ਤਰੱਕੀ ਦੇ ਲਈ ਆਪਣਾ ਯੋਗਦਾਨ ਪਾਇਆ। ਅਗਰ ਪੰਜਾਬ ਦਾ ਉਦਯੋਗ ਅੱਗੇ ਵਧਿਆ ਤਾਂ ਉਹ 'ਚ ਕੰਮ ਕਰਨ ਵਾਲੇ ਲੋਕ ਜਿਹੜੇ ਨੇ ਉਹ ਸਾਰੇ ਪ੍ਰਵਾਸੀ ਬੰਧੂ ਹੈ। ਸੋ ਪੰਜਾਬ ਦੇ ਵਿਕਾਸ ਦੇ ਵਿੱਚ ਇਹਨਾਂ ਦਾ ਅਹਿਮ ਰੋਲ ਹੈ ਔਰ ਵੋਟ ਤਾਂ ਵੋਟ ਹੁੰਦੀ ਹੈ ਔਰ ਜਲੰਧਰ ਵੈਸਟ ਦੇ ਵਿੱਚ ਇਹਨਾਂ ਨੇ ਆਪਣੇ ਮਤ ਦਾ ਪ੍ਰਯੋਗ ਕਰਨਾ ਹੈ ਔਰ ਆਪਣੇ ਵਿਚਾਰ ਔਰ ਉਹਨਾਂ ਦੇ ਦਿਲ ਔਰ ਦਿਮਾਗ 'ਚ ਕੀ ਚੱਲਦਾ ਪਿਆ ਹੈ ਉਹਨੂੰ ਉਹਨਾਂ ਨੇ 10 ਤਰੀਕ ਨੂੰ ਜ਼ਾਹਿਰ ਕਰਨਾ ਹੈ। ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਪੂਰੀ ਉਹ ਸਪੋਰਟ ਕਰਦੇ ਵੀ ਔਰ ਜਿਹਨਾਂ ਜਿਹਨਾਂ ਇਲਾਕਿਆਂ ਦੇ ਵਿੱਚ ਉਹ ਰਹਿੰਦੇ ਆ ਉੱਥੇ ਭਾਰਤੀ ਜਨਤਾ ਪਾਰਟੀ।
ਸੁਸ਼ੀਲ ਜੀ, ਜਲੰਧਰ ਵੈਸਟ ਦੇ ਵਿੱਚ ਤਮਾਮ ਸਿਆਸੀ ਪਾਰਟੀਆਂ ਦਾ ਜ਼ੋਰ ਹੈ ਉਹ ਲੱਗਿਆ ਹੋਇਆ ਹੈ। ਗੱਲ ਜੇਕਰ ਸੱਤਾਧਰ ਪਾਰਟੀ ਦੀ ਕਰੀਏ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਪਹੁੰਚ ਕੇ ਪੱਕੇ ਤੌਰ ਤੇ ਡੇਰੇ ਲਾਏ ਗਏ ਨੇ। ਕਿ ਭਾਜਪਾ ਦੇ ਕੋਈ ਸੈਂਟਰ ਤੋਂ ਨੁਮਾਇੰਦੇ ਆ ਰਹੇ ਨੇ ਚੋਣ ਪ੍ਰਚਾਰ ਕਰਨ ਦੇ ਲਈ, ਕੋਈ ਦਿੱਲੀ ਤੋਂ ਟੀਮ ਆ ਰਹੀ ਹੈ ਕੋਈ ਚੋਣ ਪ੍ਰਚਾਰ ਕਰਨ ਦੇ ਲਈ?
ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਸੀਐਮ ਸਾਹਿਬ ਨੂੰ ਕੀ ਲੋੜ ਸੀ ਇੱਥੇ ਆ ਕੇ ਡੇਰੇ ਲਾਉਣ ਦੀ? ਕੀ ਲੋੜ ਸੀ 90 ਦੇ 90 ਵਿਧਾਇਕਾਂ ਨੂੰ ਇੱਥੇ ਬੁਲਾਉਣ ਦੀ, ਚੇਅਰਮੈਨਾਂ ਨੂੰ ਇੱਥੇ ਲਾਉਣ ਦੇ ਉੱਤੇ, ਇੱਕ ਬੂਥ ਦੇ ਉੱਤੇ ਇੱਕ ਐਮਐਲਏ ਨੂੰ ਲਗਾਉਣ ਦੀ ਕੀ ਲੋੜ ਸੀਗੀ? ਇਹਦਾ ਮਤਲਬ ਹੈ ਕਿ ਉਹਨਾਂ ਦੀ ਜ਼ਮੀਨ ਖਿਸਕ ਰਹੀ ਹੈ ਔਰ ਆਪਣੀ ਜ਼ਮੀਨ ਨੂੰ ਬਚਾਉਣ ਦੇ ਲਈ ਇੱਥੇ ਪੂਰਾ ਜ਼ੋਰ ਲਗਾ ਰਹੇ ਹੈ ਔਰ ਹਰ ਤਰ੍ਹਾਂ ਦਾ ਹਥਕੰਡੇ ਕਰ ਰਹੇ ਹੈ, ਪਰਚੇ ਦਰਜ ਕਰਾ ਰਹੇ ਹੈ ਔਰ ਕਈ ਤਰ੍ਹਾਂ ਦਾ ਨੈਗੇਟਿਵ ਨੈਰੇਟਿਵ ਸੈੱਟ ਕਰਦੇ ਪਏ ਹੈ। ਮਗਰ ਜਲੰਧਰ ਵੈਸਟ ਦੇ ਲੋਕ ਬੜੇ ਸੂਝਵਾਨ ਹੈ ਔਰ 10 ਤਰੀਕ ਨੂੰ ਵੋਟ ਪਾ ਕੇ ਦੱਸ ਦੇਣਗੇ ਕਿ ਇਹ ਝੂਠੀ ਸਰਕਾਰ ਜਿਹੜੀ ਝੂਠੇ ਬਦਲਾਅ ਦੀ ਗੱਲ ਕਰਦੀ ਸੀ, ਉਹਨਾਂ ਨੂੰ ਉਹ ਜਲੰਧਰ ਵੈਸਟ ਤੋਂ ਚਲਦਾ ਕਰਨਗੇ।
ਮੁਕਾਬਲਾ ਕਿਹੜੀ ਪਾਰਟੀ ਨਾਲ ਸਮਝਦੇ ਹੋ? ਕਾਂਗਰਸ ਨਾਲ ਸਮਝਦੇ ਹੋ, ਅਕਾਲੀ ਦਲ ਨਾਲ ਸਮਝਦੇ ਹੋ ਜਾਂ ਫਿਰ ਆਮ ਆਦਮੀ ਪਾਰਟੀ ਨਾਲ ਸਮਝਦੇ ਹੋ?
ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ, ਜਿਵੇਂ ਅਸੀਂ ਲਗਭਗ 0.75% ਵੋਟ ਸ਼ੇਅਰ ਲੈ ਕੇ ਅੱਗੇ ਵਧੇ ਹਾਂ ਤੇ ਸਾਡੇ ਨਾਲ ਕਿਸੇ ਦਾ ਮੁਕਾਬਲਾ ਨਹੀਂ, ਅਸੀਂ ਨੰਬਰ 1 ਦੇ ਉੱਤੇ ਰਵਾਂਗੇ।
ਵੋਟ ਸ਼ੇਅਰ ਦੀ ਗੱਲ ਕੀਤੀ ਤੁਸੀਂ, ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਆਮ ਚੋਣਾਂ, ਸੀਟ ਭਾਵੇਂ ਪੰਜਾਬ 'ਚ ਕੋਈ ਨਹੀਂ ਆਈ ਪਰ ਵੋਟ ਪਰਸੈਂਟ ਤੁਹਾਡਾ ਜ਼ਰੂਰ ਵਧਿਆ ਹੈ। ਕੀ ਲੱਗਦਾ ਇਸ ਵਾਰ ਸੀਟ ਕੱਢਣ ਦੇ ਵਿੱਚ ਕਾਮਯਾਬ ਹੋਵੇਗੀ ਭਾਜਪਾ, ਖਾਤਾ ਖੋਲ ਪਾਵੇਗੀ?
ਬਿਲਕੁਲ ਕਰਾਂਗੇ ਜੀ। ਔਰ ਜਲੰਧਰ ਵੈਸਟ ਦੀ ਸੀਟ ਪੰਜਾਬ ਦੀ ਰਾਜਨੀਤੀ ਦੀ ਦਿਸ਼ਾ ਔਰ ਦਸ਼ਾ ਦੋਨਾਂ ਨੂੰ ਨਿਰਧਾਰਤ ਕਰੇਗੀ। ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਤੇ ਉਹਦਾ ਪ੍ਰਭਾਵ ਪਏਗਾ, ਆਉਣ ਵਾਲੀਆਂ 4 ਵਿਧਾਨ ਸਭਾ ਦੀ ਜ਼ਿਮਨੀ ਚੋਣਾਂ ਤੇ ਪ੍ਰਭਾਵ ਪਏਗਾ ਔਰ 2027 ਦੇ ਵਿੱਚ ਜਿਹੜੀਆਂ ਵਿਧਾਨ ਸਭਾ ਹੋਣੀਆਂ 117 ਸੀਟਾਂ ਤੇ, ਮੈਂ ਤੁਹਾਨੂੰ ਆਸ ਨਹੀਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਅਸੀਂ ਪੰਜਾਬ 'ਚ ਸਰਕਾਰ ਬਣਾਉਣ ਜਾ ਰਹੇ ਹਾਂ।
ਕੀ ਲੱਗਦਾ ਜਿਹੜੀ ਪਾਰਟੀ ਦਾ ਵੀ ਨੁਮਾਇੰਦਾ ਇੱਥੋਂ ਜਿੱਤੇਗਾ ਉਸ ਦੀ ਵੇਵ ਬਣਦੀ ਹੋਈ ਨਜ਼ਰ ਆਏਗੀ ਪੰਜਾਬ ਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ?
ਦੇਖੋ, ਕਾਂਗਰਸ ਜਦੋਂ ਇੱਥੇ ਆਈ, ਕਾਂਗਰਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਕੈਂਡੀਡੇਟ ਹੈ ਸੀਨੀਅਰ ਡਿਪਟੀ ਮੇਅਰ ਰਹੇ ਹੈ ਔਰ ਸਭ ਤੋਂ ਵੱਡਾ ਭ੍ਰਸ਼ਟਾਚਾਰ ਸਮਾਰਟ ਸਿਟੀ ਘੁਟਾਲਾ ਉਹਨਾਂ ਦੇ ਹੁੰਦੇ ਹੋਏ ਹੋਇਆ। ਔਰ ਇਹ ਬਦਲਾਅ ਵਾਲੀ ਪਾਰਟੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਉਹਨਾਂ ਸਾਰੇ ਭ੍ਰਸ਼ਟਾਚਾਰੀਆਂ ਨੂੰ ਸਲਾਖਾਂ ਦੇ ਪਿੱਛੇ ਦਵਾਂਗੇ, 2.5 ਸਾਲਾਂ 'ਚ ਤਾਂ ਕੁਝ ਨਹੀਂ ਹੋਇਆ। ਮੇਰੀਆਂ ਭੈਣਾਂ ਕਹਿੰਦੀਆਂ, ਭੈਣਾਂ ਕਰਦੀਆਂ ਇਹ ਪੁਕਾਰ, ਕਿੱਥੇ ਗਿਆ ਰੁਪਈਆ 1000?
ਸਵਾਲ ਤੁਹਾਡੇ ਕੈਂਡੀਡੇਟ ਵੀ ਉੱਠਦੇ ਨੇ, ਕਹਿੰਦੇ ਦਲ ਬਦਲੂ ਨੇ, ਵਿਸ਼ਵਾਸ ਨਾ ਕਰੋ।
ਦੇਖੋ, ਮਹਿੰਦਰ ਜੀ ਤਾਂ ਬੀਜੇਪੀ ਛੱਡ ਕੇ ਗਏ ਹੈ। ਕਿਉਂ ਉਹਨਾਂ ਨੇ ਦਲ ਬਦਲਿਆ, ਕਿਉਂ ਪਾਰਟੀ ਛੱਡ ਕੇ ਆਏ? ਕਿਉਂਕਿ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਬਿਲਕੁਲ ਵੀ ਉਹਨਾਂ ਨੇ ਪੂਰੇ ਨਹੀਂ ਕੀਤੇ। ਅੱਜ ਪੂਰੀ ਕਾਰਪੋਰੇਸ਼ਨ ਦੀ ਮਸ਼ੀਨਰੀ ਇੱਥੇ ਲੱਗੀ ਹੈ, ਲੁਧਿਆਣਿਓਂ ਬੁਲਾ ਲਈਏ, ਕਿਤੇ ਹੋਰੋਂ ਬੁਲਾ ਲਈਏ, ਉਸ ਤੋਂ ਪਹਿਲੇ ਕਿੱਥੇ ਸੀਗੇ? ਅੱਜ ਸਾਰੇ ਵੈਸਟ ਦੇ ਵਿੱਚ ਜ਼ੋਰ ਲਾਏ, 10 ਤਰੀਕ ਤੋਂ ਬਾਅਦ ਚਲੇ ਜਾਣਗੇ ਸਾਰੇ। ਬਾਕੀ ਜਲੰਧਰ, ਬਾਕੀ ਨਹੀਂ ਨਹੀਂ ਸੁਣੋ ਨਾ, ਬਾਕੀ ਜਲੰਧਰ ਸ਼ਹਿਰ ਦੀ ਚਿੰਤਾ ਕਰਨੀ ਸੀਐਮ ਸਾਹਿਬ ਭੁੱਲ ਜਾਣਗੇ।
ਅੱਛਾ, ਵੋਟਾਂ ਸਾਰੇ ਮੰਗ ਰਹੇ ਨੇ, ਮੈਨੂੰ ਇਹ ਦੱਸੋ ਵੀ ਲੋਕ,
ਸਾਰਾ ਅਮਲਾ ਵੈਸਟ ਦੇ ਵਿੱਚ ਲਗਾਤਾ। ਜਲੰਧਰ ਨਾਰਥ 'ਚ ਕੀ ਹੋ ਰਿਹਾ, ਕੈਂਟ 'ਚ ਕੀ ਹੋ ਰਿਹਾ, ਸੈਂਟਰ 'ਚ ਕੀ ਹੋ ਰਿਹਾ, ਉਹਦੀ ਵੀ ਤਾਂ ਚਿੰਤਾ ਕਰਨ ਨਾ। ਉਹ ਇੱਕ ਮਤਲਬ ਇੱਕ ਅਲੱਗ ਤਰ੍ਹਾਂ ਕਿਉਂ ਸੋਚਦੇ ਪਏ ਆ? ਸੋ ਮੈਨੂੰ ਲੱਗਦਾ ਹੈ ਕਿ ਸਰਕਾਰ ਜਲੰਧਰ ਵੈਸਟ 'ਚ ਆ ਕੇ ਬੈਠ ਗਈ ਹੈ, ਮਗਰ ਲੋਕ ਬੜੇ ਸਮਝਦਾਰ ਹੈ, 10 ਤਰੀਕ ਨੂੰ ਆਪਣਾ ਵਧੀਆ ਫੈਸਲਾ ਸੁਣਾਉਣਗੇ।
ਅੱਛਾ, ਵੋਟਾਂ ਹਰ ਇੱਕ ਪਾਰਟੀ ਦੇ ਵੱਲੋਂ ਮੰਗੀਆਂ ਜਾ ਰਹੀਆਂ, ਪਰ ਲੋਕ ਭਾਜਪਾ ਨੂੰ ਵੋਟ ਕਿਉਂ ਪਾਉਣ?
ਕਿਉਂਕਿ ਵੈਸਟ ਹਲਕੇ ਦੀ ਇਹ ਪੁਕਾਰ ਹੈ, ਝੂਠ ਦੇ ਉੱਤੇ ਸੱਚ ਦਾ ਵਾਰ ਹੈ। ਜੋ ਜੋ ਵਾਅਦੇ ਇੱਥੇ ਦੀ ਸਰਕਾਰ ਨੇ, ਸਥਾਨਕ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨੇ ਕੀਤੇ ਸੀਗੇ, ਕੋਈ ਵੀ ਪੂਰਾ ਨਹੀਂ ਕੀਤਾ। ਮਗਰ ਜੋ ਮੋਦੀ ਜੀ ਨੇ ਕੰਮ ਕੀਤੇ, ਜੋ ਮੋਦੀ ਜੀ ਨੇ ਭਾਰਤ ਦੇ ਲੋਕਾਂ ਦੇ ਲਈ ਯੋਜਨਾਵਾਂ ਬਣਾਈਆਂ, ਉਹ ਸਾਰੀਆਂ ਇੰਪਲੀਮੈਂਟ ਹੋਈਆਂ। 85 ਕਰੋੜ ਲੋਕਾਂ ਦੇ ਲਈ ਰਾਸ਼ਨ ਦਿੱਤਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦਿੱਤੀ, ਉਜਵਲਾ ਯੋਜਨਾ ਦਿੱਤੀ, ਅਨੇਕੋਂ ਐਸੀਆਂ ਯੋਜਨਾਵਾਂ ਦਿੱਤੀਆਂ। ਉਹਨਾਂ ਨੇ ਨਹੀਂ ਕਿਹਾ ਕਿ ਪੰਜਾਬ ਦੇ ਲੋਕ ਹੈ ਜਾਂ ਬਿਹਾਰ ਦੇ ਲੋਕ ਹੈ ਜਾਂ ਪੱਛਮੀ ਬੰਗਾਲ ਦੇ ਲੋਕ ਹੈ, ਇਹਨਾਂ ਸਾਰੇ ਲੋਕਾਂ ਨੂੰ ਇੱਕ ਤਰ੍ਹਾਂ ਦੇਖਿਆ। ਸੋ ਇਸ ਕਰਕੇ ਝੂਠ ਦੇ ਉੱਤੇ ਸੱਚ ਦਾ ਵਾਰ ਕਰਨ ਵਾਲੀ ਇਹ bjpparty ਹੈ। ਔਰ ਅਸੀਂ ਜੋ ਕਹਿੰਦੇ ਆ, ਬਾਕੀ ਪਾਰਟੀਆਂ ਦੇ ਮੈਨੀਫੈਸਟੋ ਹੋਣਗੇ, ਸਾਡਾ ਸੰਕਲਪ ਪੱਤਰ ਹੁੰਦਾ ਔਰ ਜੋ ਅਸੀਂ ਸੰਕਲਪ ਕਰਦੇ ਹਾਂ ਉਹਨੂੰ ਪੂਰਾ ਕਰਦੇ ਹਾਂ।
ਤਾਂ ਬਿਲਕੁਲ ਇਹ ਸਨ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਜੀ, ਜੋ ਜਿੱਤ ਦਾ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਾਫ਼ ਤੌਰ ਤੇ ਇਹੀ ਕਹਿ ਰਹੇ ਨੇ ਕਿ ਇਸ ਵਾਰ ਜਿਹੜੀ ਕਿ ਜਿਮਨੀ ਚੋਣ ਦੇ ਵਿੱਚ ਭਾਜਪਾ ਦੀ ਜਿੱਤ ਹੋਵੇਗੀ, ਤਾਂ ਜਿਸ ਤੋਂ ਬਾਅਦ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਉਸ ਦੀ ਵੇਵ ਬਣਦੀ ਹੋਈ ਨਜ਼ਰ ਆਏਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।